ਇੱਕ ਬੰਦੇ ਨੇ ਸ਼ਰੇਆਮ ਜਿਹੜਾ ਨਜਾਇਜ਼ ਕਬਜ਼ਾ ਕੀਤਾਗਾ।
ਇਕੱਠ ਜੀ ਇਹ ਨਜਾਇਜ਼ ਕਬਜ਼ੇ ਨੂੰ ਲੈ ਕੇ ਤੇ ਸਾਡਾ ਤਿੰਨ ਪੰਚਾਇਤਾਂ ਦਾ 1350 ਕਿੱਲੇ ਦਾ ਪਾਣੀ ਹੈ ਜਿਹੜਾ ਇੱਥੋਂ ਦੀ ਜਾ ਰਿਹਾ। ਤੇ ਜਾਣੀ ਇਹਨਾਂ ਨੇ ਸਾਰੇ ਇੰਨਾ ਪਰੇਸ਼ਾਨ ਕੀਤਾ ਵੀ ਬਾਰ-ਬਾਰ ਜਦੋਂ ਅਸੀਂ ਪਾਣੀ ਲਾਉਂਦੇ ਸੀਗੇ, ਜਾਣੀ ਆਉਂਦੇ ਸੀ ਗੇੜਾ ਮਾਰਨ, ਕਿਸੇ ਦਾ 15 ਮਿੰਟ 20 ਮਿੰਟ ਅੱਧੇ ਘੰਟੇ ਦੀ ਵਾਰੀ ਆ, ਇਹ ਤੋੜ ਲੈਂਦੇ ਸੀ।
ਬੀਡੀਓਪੀ ਸਾਹਿਬ ਦੇ ਵੀ ਧਿਆਨ ਚ ਆ ਜੀ।
ਜੀ।
ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ ਵੀ ਹਜੇ ਤੱਕ ਕੋਈ ਅਧਿਕਾਰੀ ਆਇਆ ਨਹੀਂ ਜੀ।
ਜੀ। ਅੱਛਾ
ਐਮਐਲਏ ਸਾਹਿਬ ਨੂੰ ਵੀ ਮਿਲੇ ਸੀਗੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਆਪਾਂ ਜਿਹੜੀ ਬਣਦੀ ਕਾਰਵਾਈ ਆ, ਜਿਵੇਂ ਕੋਈ ਦਰਖਤ ਆ, 8 ਦਰਖਤ ਪੱਟੇ ਗਏ ਇਹਦੇ ਤੋਂ, ਵੀ ਜਾਂ ਕੋਈ ਅਧਿਕਾਰੀ ਆਇਆ ਨਹੀਂ।
ਜੀ, ਬਾਈ ਜੀ, ਕਾਰਨ ਕੀ ਹੈ ਜਿਹੜਾ ਬੰਦਾ ਇੰਨਾ ਜਿਹੜਾ ਕੀ ਧਨਾੜ ਆ ਬੰਦਾ ਜਾਂ ਕੀ ਚੱਕਰ ਕੀ ਆ ਜਿਹੜਾ ਤਿੰਨ ਸਰਪੰਚਾਂ ਨੂੰ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ?
ਜਿਹੜੀ ਆਹ ਨਿਉ ਰੱਖੀ ਹੋਈ ਆ ਨਾ, ਇਹ ਕੱਸੀ ਦੀ ਕੰਧ ਦੇ ਉੱਪਰ ਨਿਉ ਰੱਖੀ ਹੋਈ ਆ। ਹੁਣ ਜਿਵੇਂ ਆ ਇਹਨਾਂ ਦੇ ਨਜਾਇਜ਼, ਮੈਂ ਵੀਡੀਓ ਆ ਜਿਹੜੀ ਦਿਖਾਉਣੀ ਸੀ ਤੁਹਾਨੂੰ, ਇਹਦੇ ਵਿੱਚ ਨਜਾਇਜ਼ ਨੱਕੇ ਆ ਇਹਨਾਂ ਦੇ।
ਜੀ।
ਇਹਨਾਂ ਦਾ ਘੱਟੋ ਘੱਟ ਵੀ 12-13 ਕਿੱਲੇ ਇੱਕ ਸਾਈਡ ਆ, 12-13 ਕਿੱਲੇ ਇੱਕ ਸਾਈਡ ਹੈਗਾ। ਇਹਨਾਂ ਦੇ ਨਜਾਇਜ਼ ਆਪਣੀ ਮਰਜ਼ੀ ਨਾਲ ਇੱਟਾਂ ਕੱਢ ਕੇ ਨੱਕੇ ਬਣਾਏ ਹੋਏ ਨੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਅਸੀਂ ਹਲਕਾ ਭਦੌੜ ਦੇ ਭਦੌੜ 'ਚ ਖੜੇ ਹਾਂ, ਜਿੱਥੇ ਕਿ ਅੱਜ ਇੱਕ ਨਜਾਇਜ਼ ਕਬਜ਼ੇ ਨੂੰ ਲੈ ਕੇ ਇੱਕ ਇਕੱਠ ਕੀਤਾ ਗਿਆ। ਇਕੱਠ ਦੇ ਵਿੱਚ ਤਿੰਨ ਸਰਪੰਚ ਨੇ ਤੇ ਹੋਰ ਵੀ ਜਿਹੜੇ ਲੋਕ ਆ ਉੱਥੇ ਮੌਜੂਦ ਨੇ। ਗੱਲਬਾਤ ਕਰਦੇ ਹਾਂ ਅਸਲ ਮੈਟਰ ਹੈ ਕੀ ਆ, ਪਰ ਤੁਹਾਨੂੰ ਉਸ ਤੋਂ ਬਾਅਦ ਦਿਖਾਵਾਂਗੇ ਜਿਹੜੀ ਤਸਵੀਰਾਂ ਤੁਸੀਂ ਵੇਖੋਗੇ ਨਾਲ ਦੀ ਨਾਲ ਜਿਵੇਂ ਜਿਵੇਂ ਬਾਈ ਜਾਣਕਾਰੀ ਦੇਣਗੇ ਕਿ ਜਿਹੜਾ ਇੱਕ ਬੰਦੇ ਨੇ ਸ਼ਰੇਆਮ ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਾ, ਇੱਥੋਂ ਤੱਕ ਕਿ ਉਸ ਘਰ ਦਾ ਜਿਹੜਾ ਟਾਇਲਟ ਦਾ ਬਾਥਰੂਮ ਦਾ ਪਾਣੀ ਆ ਉਹ ਵੀ ਜਿਹੜਾ ਪੀਣ ਵਾਲੇ ਪਾਣੀ ਦੇ ਵਿੱਚ ਰਲ ਰਿਹਾ, ਜਿਹੜਾ ਫਸਲਾਂ ਨੂੰ ਲੱਗਦਾ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਮੈਟਰ ਆ ਸਾਰਾ ਅੱਜ ਇਕੱਠ ਕੀਤਾ?
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਇਕੱਠ ਜੀ ਇਹ ਨਜਾਇਜ਼ ਕਬਜ਼ੇ ਨੂੰ ਲੈ ਕੇ ਤੇ ਸਾਡਾ ਤਿੰਨ ਪੰਚਾਇਤਾਂ ਦਾ 1350 ਕਿੱਲੇ ਦਾ ਪਾਣੀ ਹੈ ਜਿਹੜਾ ਇੱਥੋਂ ਦੀ ਜਾ ਰਿਹਾ।
ਜੀ।
ਤੇ ਜਾਣੀ ਇਹਨਾਂ ਨੇ ਸਾਰੇ ਇੰਨਾ ਪਰੇਸ਼ਾਨ ਕੀਤਾ ਵੀ ਬਾਰ-ਬਾਰ ਜਦੋਂ ਅਸੀਂ ਪਾਣੀ ਲਾਉਂਦੇ ਸੀਗੇ, ਜਾਣੀ ਆਉਂਦੇ ਸੀ ਗੇੜਾ ਮਾਰਨ, ਕਿਸੇ ਦਾ 15 ਮਿੰਟ 20 ਮਿੰਟ ਅੱਧੇ ਘੰਟੇ ਦੀ ਵਾਰੀ ਆ, ਇਹ ਤੋੜ ਲੈਂਦੇ ਸੀ ਪਾਣੀ। ਜਾਣੀ ਇੰਨੇ ਪਰੇਸ਼ਾਨ ਹੋ ਕੇ ਲੋਕ ਆਪਣੇ ਆਪ ਹੀ ਖੜਾ ਛੱਡ ਗਏ। ਜਾਣੀ ਹੁਣ ਪਾਣੀ ਜਿਹੜਾ ਇਹਨਾਂ ਦੇ 50-60 ਕਿੱਲੇ ਇੱਥੇ ਬਾਣ ਦੇ ਦੋਨੇ ਸਾਈਡਾਂ ਤੇ ਲੱਗਦੇ ਕੱਸੀ ਦੇ, ਤੇ ਇਹਨਾਂ ਦੀ ਪੈ ਰਿਹਾ ਤੇ ਇਹੀ ਲਾ ਰਹੇ ਨੇ।
ਜੀ।
ਤੇ ਇੰਨੇ ਕਲੇਸੀ ਬੰਦੇ ਆ ਵੀ ਹਰੇਕ ਬੰਦਾ ਜਾਣੀ ਉਹ ਆ ਪਾਸਾ ਵੜਦਾ ਵੀ ਆਪਾਂ ਲੈਣਾ ਕੀ ਆ।
ਜੀ।
ਤੇ ਹੁਣ 33 ਫੁੱਟ ਚੌੜਾ ਜਗ੍ਹਾ ਆ ਗਈ ਇਹ, ਤੇ ਜਿਹੜੀ ਇਹਨਾਂ ਦੀ ਸਾਰੀ ਬਾਹੀ ਵੀ ਆ ਤੇ ਇਹਨਾਂ ਦਾ ਕੋਠਾ ਵਿੱਚ ਆ ਜਾਣੀ, ਤੇ ਬਾਥਰੂਮ ਵੀ ਬਣਾਏ ਵੇ, ਉਹਨਾਂ ਦਾ ਪਾਣੀ ਵੀ ਇਹਦੇ ਵਿੱਚ ਹੀ ਪੈਂਦਾ ਗਾ।
ਜੀ
ਤੇ ਜਾਣੀ ਅਸੀਂ ਕਾਫੀ ਜੱਦੋ-ਜਹਿਦ ਕੀਤੀ ਆ, ਜਾਣੀ ਹੋਰ ਸਾਨੂੰ ਕੋਈ ਦਿੱਕਤ ਨਹੀਂ ਹੈ, ਬਸ ਇਕੱਲੇ ਇਸ ਪਰਿਵਾਰ ਨੂੰ ਹੈ ਜਿਹੜਾ ਸਾਡੇ ਨਾਲ ਕੰਪਰੋਮਾਈਜ਼ ਨਹੀਂ ਕੀਤਾ ਗਿਆ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਜੀ। ਇਹਨਾਂ ਦੀ ਫਿਰ ਬੱਸਾਂ ਦੇ ਵਿੱਚ ਕੌਣ ਕੌਣ ਰਹਿ ਰਿਹਾ ਇੱਥੇ ਬਾਈ?
ਇਹਨਾਂ ਦੇ ਖੇਤ ਵਾਲਾ ਕੋਠਾ ਜੀ, ਵੈਸੇ ਪਰਿਵਾਰ ਨਹੀਂ ਕੋਈ ਰਹਿੰਦਾ, ਉਹ ਖੇਤ।
ਅੱਛਾ, ਖੇਤ ਵਾਲਾ ਕੋਠਾ ਜੀ।
ਹਾਂਜੀ ਹਾਂਜੀ ਹਾਂਜੀ
ਜੀ ਬਾਈ ਜੀ, ਇਹ ਚੱਕਰ ਤੁਸੀਂ ਅਧਿਕਾਰੀ ਨੂੰ ਕਿਸੇ ਨੂੰ ਮਿਲੇ ਨਹੀਂ? ਕੀ ਅਧਿਕਾਰੀਆਂ ਨੇ ਕੋਈ ਦਵਾਇਆ ਤੁਹਾਨੂੰ ਵਿਸ਼ਵਾਸ ਦਵਾਇਆ ਜਦੋਂ ਗੱਲਬਾਤ ਕੀਤੀ ਹੈ?
ਨਹੀਂ ਜੀ, ਬੀਡੀਓਪੀ ਸਾਹਿਬ ਦੇ ਵੀ ਧਿਆਨ ਚ ਆ ਜੀ।
ਜੀ।
ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ ਵੀ ਹਜੇ ਤੱਕ ਕੋਈ ਅਧਿਕਾਰੀ ਆਇਆ ਨਹੀਂ ਜੀ।
ਜੀ। ਅੱਛਾ
ਐਮਐਲਏ ਸਾਹਿਬ ਨੂੰ ਵੀ ਮਿਲੇ ਸੀਗੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਆਪਾਂ ਜਿਹੜੀ ਬਣਦੀ ਕਾਰਵਾਈ ਆ, ਜਿਵੇਂ ਕੋਈ ਦਰਖਤ ਆ, 8 ਦਰਖਤ ਪੱਟੇ ਗਏ ਇਹਦੇ ਤੋਂ, ਵੀ ਜਾਂ ਕੋਈ ਅਧਿਕਾਰੀ ਆਇਆ ਨਹੀਂ ਜੀ।
ਜੀ, ਜੀ। ਬਾਈ ਜੀ, ਕਾਰਨ ਕੀ ਹੈ ਜਿਹੜਾ ਬੰਦਾ ਇੰਨਾ ਜਿਹੜਾ ਕੀ ਧਨਾੜ ਆ ਬੰਦਾ ਜਾਂ ਕੀ ਚੱਕਰ ਕੀ ਆ ਜਿਹੜਾ ਤਿੰਨ ਸਰਪੰਚਾਂ ਨੂੰ ਅੱਜ ਪ੍ਰੈਸ ਕਾਨਫਰੰਸ ਕਰਨੀ ਪੈ ਗਈ?
ਬਸ ਪੁੱਛੋ ਨਾ ਜੀ, ਹੁਣ ਕੀ ਦੱਸੀ ਇਹਦੇ ਬਾਰੇ।
ਜੀ।
ਹੈਂ, ਬਸ ਪਹਿਲਾਂ ਤੋਂ ਹੀ ਕਲੇਸੀ ਆ ਜੀ।
ਅੱਛਾ ਜੀ।
ਹੈਂ, ਵੀ ਅਗਲਾ ਡਰਦਾ ਵੀ ਆਪਾਂ ਕਲੇਸ਼ ਕਾਹਨੂੰ ਕਰਨਾ ਕਿਸੇ ਨਾਲ, ਪਰ ਇਹ ਕਲੇਸ਼ ਨੂੰ ਆਪਦਾ ਹਥਿਆਰ ਬਣਾਉਂਦੇ ਆ।
ਜੀ। ਜੀ, ਕਿੰਨੇ ਕੁ ਟਾਈਮ ਦਾ ਬਾਈ ਮੈਟਰ ਆ ਜਿਹੜਾ ਇਹ ਚੱਲ ਰਿਹਾ ਲਗਾਤਾਰ?
ਇਹ ਘੱਟੋ ਘੱਟ 30 ਸਾਲ ਹੋ ਗਏ ਸਾਡੇ ਪਾਣੀ ਗਏ ਨੂੰ, ਉਦੋਂ ਦਾ ਹੀ ਹੈ। ਹਾਂਜੀ।
ਅੱਛਾ ਜੀ।
ਤੇ ਬਾਕੀ ਐਂ ਵੀ ਅਸੀਂ ਤਾਂ ਹੁਣ ਮੰਨ ਕੇ ਚੱਲ ਵੀ ਅਸੀਂ ਹੁਣ ਨਵੀਂ ਜੇ ਉਮਰ ਦੇ ਮੁੰਡੇ ਜੇ ਸੀਗੇ ਜਾਣੀ ਲੱਗੇ ਵੇ।
ਜੀ।
ਨਿਸ਼ਾਨਦੇਹੀ ਕਰਾ ਕੇ ਕੇਸ ਪਾਦਾ ਜੀ।
ਹਾਂ, ਤੇ ਸਾਡੇ ਉੱਪਰ ਜਾਣੀ ਜਿਨ੍ਹਾਂ ਨੇ ਅਸੀਂ ਨਿਸ਼ਾਨਦੇਹੀ ਕਰਵਾਈ ਸੀਗੀ ਤੇ ਭਰਤ ਵੀ ਪਾਈ ਆ, ਕਿਉਂਕਿ ਪਾਣੀ ਨਹੀਂ ਸੀ ਜਾਂਦਾ ਨਾਲ, ਰਸਤੇ ਦੇ ਕਾਰਨ ਇਹ ਪਾਣੀ ਜਾਂਦਾ ਨਹੀਂ ਸੀਗਾ ਵੀ ਅਸੀਂ ਮਿੱਟੀ ਲਾਉਣੀ ਸੀ ਕੱਸੀ ਦੇ ਨਾਲ।
ਜੀ।
ਤੇ ਸਾਡੇ 20 ਬੰਦਿਆਂ ਉੱਪਰ ਕੇਸ ਵੀ ਕੀਤਾ ਇਹਨਾਂ ਨੇ।
ਅੱਛਾ ਜੀ, ਕੇਸ ਕੀ ਬਣਾਇਆ ਇਹਨਾਂ ਨੇ ਫਿਰ?
ਵੀ ਇਹਨਾਂ ਨੇ ਕੇਸ ਦੇ ਵਿੱਚ ਇਹ ਕਿਹਾ ਵੀ ਇਹਦੇ ਕੱਸੀ ਚੱਲ ਰਹੀ ਹੈ, ਇਹਦੇ ਉੱਪਰ ਭਰਤ ਪਾ ਕੇ ਇਹਨੂੰ ਬੰਦ ਕਰਕੇ ਇਹਦੇ ਉੱਪਰ ਸੜਕ ਬਣਾਉਣਾ ਚਾਹੁੰਦੇ ਆ।
ਅੱਛਾ ਜੀ।
ਜਾਣੀ ਹੈ ਤਾਂ ਇਹਦੇ 'ਚ ਕੁਛ ਕੱਢਣ ਪਾਉਣ ਨੂੰ ਕੁਛ ਨਹੀਂ ਗਾ, ਪਰ ਫਿਰ ਵੀ ਜਾਣੀ ਇਹਨਾਂ ਨੇ ਸਾਨੂੰ ਅਦਾਲਤ ਦੇ ਵਿੱਚ ਤਾਂ ਸਾਡਾ ਟਾਈਮ ਖਰਾਬ ਕੀਤਾ, ਪੈਸਾ ਬਰਬਾਦ ਕੀਤਾ ਸਾਡਾ, ਜਾਣੀ ਹਾਂ ਪਰੇਸ਼ਾਨ ਤਾਂ ਕੀਤੇ ਆ ਸਾਨੂੰ।
ਜੀ ਬਿਲਕੁਲ ਜੀ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਤਸਵੀਰ ਵਿਖਾਵੇ ਜਿੱਥੇ ਕਿ ਇਹ ਲੋਕ ਖੜੇ ਨੇਗੇ। ਜਿਹੜਾ ਰਸਤਾ ਇਹ ਜਿਹੜਾ ਇੰਨਾ ਰਸਤੇ ਤੇ ਜਿਹੜਾ ਬਿਲਕੁਲ ਕਬਜ਼ਾ ਕੀਤਾ ਵਾ, ਤੇ ਇਹ ਜਿਹੜਾ ਰਸਤਾ ਇੱਥੋਂ ਭਦੌੜ ਤੋਂ ਲੈ ਕੇ ਦੀਪਗੜ੍ਹ ਤੱਕ ਮਿਲਾਉਂਦਾ, ਜਿਹੜੇ ਆਹ ਠੱਡੇ ਲੱਗੇ ਹੋਏ ਨੇ, ਜਿਹੜੇ ਕਿੱਲੇ ਲੱਗੇ ਤੁਸੀਂ ਵੇਖ ਰਹੇ ਹੋ, ਇੰਨਾ ਇੰਨਾ ਜਿਹੜਾ ਰਸਤਾ ਉਹ ਨਿਕਲਿਆਗਾ। ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣਾ, ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਉਹ ਤਸਵੀਰਾਂ ਵਿਖਾਵੇ, ਜਿਹਦੇ ਵਿੱਚ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਕਿ ਦੀਪਗੜ੍ਹ ਨੂੰ ਜਾਣ ਵਾਲਾ ਰਸਤਾ ਇਹ, ਜਿਹੜਾ ਕਿ ਰਸਤਾ ਇਹ ਪੰਚਾਇਤ ਨੇ ਆਪਦਾ ਨਿਸ਼ਾਨਦੇਹੀ ਕਰਕੇ ਕਢਵਾਇਆ। ਤੇ ਦੂਸਰੇ ਪਾਸੇ ਜੇ ਮੈਂ ਕੈਮਰਾਮੈਨ ਨੂੰ ਕਹੂੰਗਾ ਸਿੱਧਾ ਦੇਖੇ, ਇੱਥੋਂ ਜਿਹੜਾ ਕਿੰਨਾ ਜਿਹੜਾ ਖੇਤ ਵਾਲਾ ਕੋਠਾ ਵਿੱਚ ਵਾਲੇ ਪਾਸੇ ਆਉਂਦਾ ਸ਼ਰੇਆਮ ਜਿਹੜਾ ਦਿਖਾਈ ਦੇ ਰਿਹਾ, ਤੇ ਇਹਦੇ ਵਿੱਚ ਜਿਹੜੇ ਦਰਖਤ ਆਉਂਦੇ ਆ, ਦਰਖਤ ਵੀ ਉਸ ਪਰਿਵਾਰ ਨੇ ਪੱਟ ਕੇ ਸੱਟ ਦਿੱਤੇ। ਹੁਣ ਤੁਹਾਨੂੰ ਅਗਲੀ ਇੱਕ ਹੋਰ ਤਸਵੀਰ ਦਿਖਾਉਣੇ ਆ, ਜਿਹੜੀ ਤਸਵੀਰ ਦੇ ਉੱਤੇ ਪੰਜਾਬ ਸਰਕਾਰ ਲਗਾਤਾਰ ਜਾਂ ਸਰਕਾਰਾਂ ਜਿਹੜੀਆਂ ਦਾਅਵਾ ਕਰਦੀਆਂ ਆ ਰਹੀਆਂ। ਆ ਜਿਹੜਾ ਦਰਖਤ ਆ, ਇਹ ਲਗਾਤਾਰ ਸਰਕਾਰਾਂ ਕਹਿ ਰਹੀਆਂ ਦਰਖਤ ਲਾਓ, ਸਮਾਜ ਸੇਵੀ ਲੋਕ ਦਰਖਤ ਲਾਉਂਦੇ ਆ, ਤੇ ਦਰਖਤਾਂ ਦੀਆਂ ਜਿਹੜੀਆਂ ਜੜ੍ਹਾਂ ਪੱਟ ਕੇ ਜਿਹੜੀਆਂ ਵੇਖੋ ਉੱਤਲੇ ਪਾਸੋਂ ਹੀ ਕਿੰਨਾ ਬੇਖੌਫ ਹੋ ਕੇ, ਕਿੰਨਾ ਬੇਡਰ ਤੋਂ ਹੋ ਕੇ ਜਿਹੜੀਆਂ ਇਹ ਤਸਵੀਰਾਂ ਤੁਸੀਂ ਦਿਖਾਉਣੀਆਂ, ਸ਼ਰੇਆਮ ਆਪ ਬਿਆਨ ਕਰਨਗੀਆਂ ਵੀ ਕੀ ਹੋਇਆ। ਅਗਲੀ ਜਿਹੜੀ ਚੀਜ਼ ਆ ਵੱਡੀ ਜਿਹੜੀ ਤੁਹਾਨੂੰ ਦੱਸ ਰਹੇ ਆ ਕਿ ਸਰਕਾਰ ਦਾ ਲਗਾਤਾਰ ਇੱਕੋ ਚੀਜ਼ ਦੇ ਉੱਤੇ ਦਬਦਬਾ ਬਣਿਆ ਵਾ ਕਿ ਛੱਪੜ ਖਤਮ ਕੀਤੇ ਜਾਣਗੇ, ਕਿਉਂਕਿ ਛੱਪੜ ਦਾ ਗੰਦਾ ਪਾਣੀ ਜਾਂਦਾ ਤੇ ਉਸ ਤੋਂ ਬਾਅਦ ਥਾਪਰ ਪ੍ਰੋਜੈਕਟ ਤਹਿਤ ਜਾਂ ਸੀਚੇਵਾਲ ਪ੍ਰੋਜੈਕਟ ਦੇ ਤਹਿਤ ਵੱਖ-ਵੱਖ ਜਿਹੜੇ ਕੰਮ ਚਲਾਏ ਜਾ ਰਹੇ ਨੇ। ਪਰ ਇੱਥੇ ਦੇਖੋ ਟਾਇਲਟ ਬਾਥਰੂਮ ਦਾ ਜਿਹੜਾ ਪਾਣੀ ਆ, ਜਿਹੜਾ ਉਹ ਸ਼ਰੇਆਮ ਜਿਹੜਾ ਉਹ ਜਿਹੜਾ ਪਾਣੀ ਲੱਗ ਰਿਹਾ, ਜਿਹੜਾ ਪਾਣੀ ਖੇਤਾਂ ਨੂੰ ਲੱਗ ਰਿਹਾ, ਉਹਦੇ ਵਿੱਚ ਜਾ ਕੇ ਮਿਲ ਰਿਹਾ। ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਆਹ ਤਾਂ ਸ਼ਰੇਆਮ ਧੱਕਾ ਜੀ।
ਹਾਂਜੀ ਹਾਂਜੀ, ਇਹ ਜਿਹੜੀ ਆਹ ਨਿਉ ਰੱਖੀ ਹੋਈ ਆ ਨਾ, ਇਹ ਕੱਸੀ ਦੀ ਕੰਧ ਦੇ ਉੱਪਰ ਨਿਉ ਰੱਖੀ ਹੋਈ ਆ।
ਜੀ।
ਹਾਂਜੀ, ਤੇ ਜਾਣੀ ਹੁਣ ਜਿਹੜਾ ਅਸੀਂ 2.5-3 ਕਿਲੋਮੀਟਰ ਤੋਂ ਆਉਂਦੇ ਹੈਗੇ ਗੇੜਾ ਮਾਰਨ ਕੱਸੀ ਦੇ, ਕਿਸੇ ਦੇ ਕੋਲੇ ਅੱਧਾ ਕਿੱਲਾ, ਕਿਸੇ ਕੋਲੇ 1 ਕਿੱਲਾ, ਜਿਨ੍ਹਾਂ ਦੇ ਕੋਲੇ ਪਾਣੀ ਦਾ ਸਾਧਨ ਨਹੀਂ ਹੈਗਾ, ਉਹ ਬੰਦਾ 3 ਕਿਲੋਮੀਟਰ ਕਿੱਥੇ ਪੈਦਲ ਚੱਲ ਕੇ ਆਊਗਾ?
ਜੀ ਜੀ
ਉਹ ਜਾਣੀ ਇਹਨਾਂ ਦੀਆਂ ਦਿੱਕਤਾਂ ਕਾਰਨ ਸਭ ਪਿੱਛੇ ਹਟ ਗਏ, ਜਾਣੀ ਰੋਜ਼ ਦਾ ਰੋਜ਼ ਦਾ ਕਲੇਸ਼ ਕਿਹੜਾ ਬੰਦਾ ਕਰੇ। ਹਾਂਜੀ, ਰਸਤੇ ਤੋਂ ਬਿਨਾਂ ਪਾਣੀ ਦੀ ਦਿੱਕਤ ਆ, ਮੇਨ ਸਾਡਾ ਪਰਪਜ਼ ਪਾਣੀ ਹੈ ਜੀ, ਕਿਉਂਕਿ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ ਹੈਗਾ।
ਜੀ
ਤੇ ਹੁਣ ਮੰਨ ਕੇ ਚੱਲ ਜੇ ਆਪਾਂ 10 ਸਾਲਾਂ ਨੂੰ ਪਾਣੀ ਥੱਲੇ ਜਾਵੜਾ, ਫੇਰ ਵੀ ਆਪਾਂ ਨੂੰ ਨਹਿਰੀ ਪਾਣੀ ਵਰਤਣਾ ਪਊਗਾ। ਪਰ ਐਂ ਵੀ ਜੇ ਅਸੀਂ ਹੁਣੀ ਉਪਰਾਲਾ ਕਰੀਏ ਰਲ ਮਿਲ ਕੇ ਤੇ, ਪਰ ਇਹ ਕੁਝ ਲੋਕ ਇਹੋ ਜਿਹੇ ਆ ਜਿਹੜੇ ਸ਼ਰਾਰਤੀ ਅਨਸਰ, ਜਿਹੜੇ ਮੰਨ ਕੇ ਚਲੋ ਵੀ ਸਾਨੂੰ ਪਰੇਸ਼ਾਨ ਕਰ ਰਹੇ ਨੇ।
ਜੀ ਬਾਈ ਜੀ, ਜੇ ਹੱਲ ਨਹੀਂ ਹੁੰਦਾ, ਜੇ ਐਂ ਧੱਕਾ ਹੁੰਦਾ ਰਿਹਾ, ਜਿਵੇਂ ਬਾਈ ਕਹਿੰਦਾ 30 ਸਾਲ ਹੋ ਗਏ ਪਹਿਲਾਂ ਲੰਘ ਗਏ, ਹੁਣ ਤੁਸੀਂ ਨੌਜਵਾਨ ਮੁੰਡੇ ਇੱਥੇ ਆਏ ਹੋ, ਸਰਪੰਚ ਬਣੇ ਹੋ, ਵੀ ਜੇ ਫੇਰ ਹੀ ਮਸਲਾ ਨਹੀਂ ਹੁੰਦਾ, ਅਗਲੀ ਫਿਰ ਕਾਰਵਾਈ ਤੁਹਾਡੇ ਵੱਲੋਂ ਕੀ ਹੋਊ?
ਫਿਰ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ ਜੀ, ਸਾਰਾ ਵੱਡਾ ਇਕੱਠ ਕਰਕੇ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ ਜੀ।
ਜੀ।
ਬਾਕੀ ਹੋਰ ਬਾਈ ਜੀ, ਇਹ ਵੀ ਆਪਣਾ ਪੱਤੀ ਵੀਰ ਸਿੰਘ ਆ ਜੀ, ਕੋਠੇ ਭਾਨ ਸਿੰਘ ਆ, 25-30 ਸਾਲ ਤੋਂ ਪਾਣੀ ਨਹੀਂ ਗਿਆ ਜੀ।
ਜੀ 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 ਬਿਲਕੁਲ
ਇਹ ਲੋਕ ਕਹਿੰਦੇ ਆ ਵੀ ਜੇ ਇਹ ਰਸਤਾ, ਅਸੀਂ ਇਹਨਾਂ ਨੂੰ ਪੁੱਛਿਆ ਸੀਗਾ ਵੀ ਤੁਹਾਨੂੰ ਦਿੱਕਤ ਕੀ ਆ ਵੀ ਜੇ ਇਹ ਰਸਤਾ ਬਣਦਾ ਗਾ, ਕਹਿੰਦੇ ਮੋਟਰਾਂ ਦੀਆਂ ਤਾਰਾਂ ਲੈਂਦੀਆਂ ਗਈਆਂ, ਵੀ ਰਸਤੇ ਤਾਂ ਹੋਰ ਵੀ ਆ ਜੀ, ਸੜਕਾਂ ਹੋਰ ਵੀ ਆ, ਠੀਕ ਆ, ਵੀ ਜਿੱਥੇ ਰਸਤਾ ਚੱਲੂ ਉੱਥੇ ਬੰਦਾ ਮੰਨ ਕੇ ਚੱਲੋ ਡਰੂਗਾ ਵੀ ਇੱਥੇ ਕੋਈ ਬੰਦਾ ਨਾ ਲੰਘੇ, ਜਿੱਥੇ ਲੋਕ ਉੱਥੇ ਵੱਧ ਚੋਰੀ ਹੋਊ।
ਜੀ, ਜੀ ਉਹ ਤਾਂ ਸਾਰੇ ਪੰਜਾਬ 'ਚ ਹੀ ਲਈ ਜਾਂਦੀਆਂ ਜੀ। ਬਿਲਕੁਲ ਬਿਲਕੁਲ ਬਿਲਕੁਲ
ਠੀਕ ਆ, ਸਾਡੀ ਤਾਂ ਅਪੀਲ ਆ ਸਰਕਾਰਾਂ ਅੱਗੇ ਵੀ ਸਾਡਾ ਸਾਥ ਦੇਣ, ਇਹ ਜਿਹੜਾ ਰਸਤਾ ਇਹਨੂੰ ਰਸਤਾ ਚੱਲਣਾ, ਜਿਹੜਾ ਪਾਣੀ ਆ ਜੀ, ਪਾਣੀ ਸਾਡੇ ਖੇਤਰ ਨੂੰ ਜਾ ਸਕੇ।
ਜੀ। ਉਹ ਕਹਿੰਦੇ ਵੀ ਜੇ ਇਹ ਮਸਲਾ ਹੱਲ ਨਾ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡੀਸੀ ਦਫ਼ਤਰ ਧਰਨਾ ਦੇਵਾਂਗੇ। ਪਰ ਤਸਵੀਰਾਂ ਦੇਖੋ ਹੈਰਾਨ ਕਰਨ, ਇੰਨੇ ਜਿਹੜੇ ਲੋਕ ਆ ਉਹ ਇਕੱਠੇ ਹੋਏ ਆ, ਪਰ ਇੱਕ ਪਰਿਵਾਰ ਆ, ਉਹ ਕਹਿੰਦੇ ਅਸੀਂ ਕੀ ਕਰੀਏ ਵੀ ਇੱਕ ਪਰਿਵਾਰ ਦੇ ਅੱਗੇ ਲੜਨ ਤੋਂ ਵੀ ਅਸਮਰਥ ਹੋਏ ਪਏ ਆ। ਪਰ ਸਰਪੰਚਾਂ ਨੇ ਆ ਕੇ ਜਿਹੜਾ ਤਹੱਈਆ ਕੀਤਾ, ਤੁਹਾਨੂੰ ਜਿਹੜੀਆਂ ਤਸਵੀਰਾਂ ਵੀ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਜਿਹੜਾ ਤੁਹਾਨੂੰ ਜਿਹੜੀਆਂ ਉਹ ਚੀਜ਼ਾਂ ਦਿਖਾਈਆਂ, ਜਿਹੜੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਜਿਨ੍ਹਾਂ ਉੱਤੇ ਸਾਡੇ ਆਉਣ ਤੋਂ ਪਹਿਲਾਂ ਹੀ ਗੌਰ ਕਰਨੀ ਚਾਹੀਦੀ ਸੀ ਸਰਕਾਰ ਨੂੰ, ਪਰ ਸਰਕਾਰ ਨੇ ਹਜੇ ਤੱਕ ਗੌਰ ਨਹੀਂ ਕੀਤੀ। ਸ਼ਰੇਆਮ ਜਿਹੜੀ ਦਰਖਤਾਂ ਦੀ ਕਟਾਈ ਕੀਤੀ ਗਈ ਆ, ਸ਼ਰੇਆਮ ਜਿਹੜੇ ਉਸ ਤੋਂ ਬਾਅਦ ਜਿਹੜਾ ਪਾਣੀ ਆ ਜਿਹੜਾ ਉਹ ਲਗਾਤਾਰ ਜਿਹੜਾ ਉਹ ਮਿਲ ਰਿਹਾ। ਇੱਧਰਲੇ ਪਾਸੇ ਦੇਖੋ, ਇੱਕ ਮੈਂ ਉਹ ਕੈਮਰਾਮੈਨ ਨੂੰ ਕਹੂੰ ਉੱਪਰਲੇ ਪਾਸੇ ਤਸਵੀਰਾਂ ਦਿਖਾਵੇ, ਇੱਥੇ ਉਹਨਾਂ ਦੇ ਜਿਹੜੇ ਕਾਮੇ ਆ, ਜਿਹੜੇ ਸੀਰੀ ਆਪਾਂ ਕਹਿ ਦਿੰਦੇ ਆ, ਉਹ ਇੱਥੇ ਰਹਿ ਰਹੇ ਆ ਤੇ ਉਹਨਾਂ ਦੇ ਰਹਿਣ ਵਾਸਤੇ ਇਹ ਜਗ੍ਹਾ ਬਣਾਈ ਵੀ ਆ। ਤੇ ਧੱਕੇ ਦੇ ਨਾਲ ਜਿਹੜਾ ਕਬਜ਼ਾ ਉਹ ਜਿੱਥੇ ਰਸਤਾ ਹੋਣਾ ਚਾਹੀਦਾ ਸੀ, ਜਿਹੜਾ ਰਸਤਾ ਉਹ ਜਿਹੜਾ ਹੋਣਾ, ਤੇ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਆਸ ਹੁੰਦੀ ਆ ਕਿ ਪਿੰਡ ਦਾ ਭਦੌੜ ਦਾ MLA ਆ ਵੀ ਕਿਤੇ ਨਾ ਕਿਤੇ ਕੋਈ ਸੁਣਵਾਈ ਹੋਊਗੀ, ਪਰ ਜਦੋਂ ਇਹੋ ਜਿਹੇ ਲੋਕ ਵਿੱਚ ਆ ਕੇ ਬਹਿ ਜਾਂਦੇ ਆ ਤੇ ਉੱਥੇ ਕਿਤੇ ਨਾ ਕਿਤੇ ਲੜਾਈ ਆ ਜਿਹੜੀ ਉਹ ਜ਼ਿਆਦਾ ਟਾਈਮ ਲੈ ਜਾਂਦੀ ਆ ਤੇ ਉਦੋਂ ਨੂੰ ਜਿਹੜੀਆਂ ਸਰਕਾਰਾਂ ਉਹ ਬਦਲ ਜਾਂਦੀਆਂ। ਬਾਈ ਜੀ, ਹੋਰ ਕੀ ਗੱਲ ਕਰਨੀ ਚਾਹੁੰਦੇ ਹੋ?
ਇਹ ਜੀ ਹੁਣ ਜਿਵੇਂ ਆ ਇਹਨਾਂ ਦੇ ਨਜਾਇਜ਼, ਮੈਂ ਵੀਡੀਓ ਆ ਜਿਹੜੀ ਦਿਖਾਉਣੀ ਸੀ ਤੁਹਾਨੂੰ, ਇਹਦੇ ਵਿੱਚ ਨਜਾਇਜ਼ ਨੱਕੇ ਆ ਇਹਨਾਂ ਦੇ।
ਜੀ
ਇਹਨਾਂ ਦਾ ਘੱਟੋ ਘੱਟ ਵੀ 12-13 ਕਿੱਲੇ ਇੱਕ ਸਾਈਡ ਆ, 12-13 ਕਿੱਲੇ ਇੱਕ ਸਾਈਡ ਹੈਗਾ। ਇਹਨਾਂ ਦੇ ਨਜਾਇਜ਼ ਆਪਣੀ ਮਰਜ਼ੀ ਨਾਲ ਇੱਟਾਂ ਕੱਢ ਕੇ ਨੱਕੇ ਬਣਾਏ ਹੋਏ ਨੇ।
ਜੀ
ਤੇ ਉਹ ਜਾਣੀ ਮੋਟਰਾਂ ਦਾ ਪਾਣੀ ਤਕਰੀਬਨ ਇਹਨਾਂ ਦਾ ਖੜੀ ਆ, ਮੋਟਰਾਂ ਜਿੰਨਾ ਵੀ ਲਾਉਂਦੇ ਆ ਜਾਣੀ ਇਹ ਕੱਸੀ ਨੂੰ ਹੀ ਆਪਦਾ ਘਰ ਦਾ ਜਿਵੇਂ ਖਾਲ ਬਣਾਇਆ ਵਾ ਹੁੰਦਾ ਉਹ ਆ। ਤੇ ਬਾਕੀ ਇਹ 2.5-3 ਕਿੱਲੇ ਵਾਹਣ ਆ ਜਿਹੜੇ ਮੰਨ ਕੇ ਚਲੋ 6 ਕਰਮਾ ਜਗ੍ਹਾ ਹੈਗੀ ਜਿਹੜੀ ਇਹਨਾਂ ਦੀ ਨਜਾਇਜ਼ ਕਬਜ਼ਾ ਕਰਕੇ ਅਸੀਂ ਜੱਦੋ ਜਹਿਦ ਕਰਕੇ ਨਿਸ਼ਾਨਦੇਹੀ ਕਰਵਾਈ ਸੀਗੀ ਤੇ ਸਾਡੇ ਤੇ ਰੋਕਾਂ ਵੀ ਕਾਫੀ ਲੱਗੀਆਂ, ਚਲੋ ਅਸੀਂ ਕਰਵਾ ਲਈ। ਹੁਣ ਉਹ ਜਿਹੜੀ ਨਿਸ਼ਾਨਦੇਹੀ ਕਰਵਾਈ ਸੀ ਉਹ ਉਹਦੇ ਠੱਡੇ ਵੀ ਖੜੇ ਹੈਗੇ, ਜਾਣੀ ਇਹਨਾਂ ਨੇ ਢਾਹ ਕੇ ਵੱਟਾਂ ਜਾਣੀ ਝੋਨਾ ਲਾਇਆ ਹੋਇਆ ਇਹਨਾਂ ਦਾ, ਇਕੱਲੇ ਇਸ ਪਰਿਵਾਰ ਦੇ।
ਬਾਈ, ਤੁਹਾਨੂੰ ਕੀ ਲੱਗਦਾ ਕਿਹਦੀ ਸ਼ਹਿ ਤੇ ਇਹ ਸਾਰਾ ਕੁਝ ਹੋ ਰਿਹਾ? ਕਿਸੇ ਦੀ ਸ਼ਹਿ ਤਾਂ ਹੋਊਗੀ।
ਹੋ ਸਕਦਾ ਜੀ, ਇਹ ਤਾਂ ਧਿਆਨ 'ਚ ਨਹੀਂ ਸਰ।
ਤੁਹਾਨੂੰ ਸ਼ੱਕ ਹੈਗੀ ਵੀ ਕਿਤੇ ਕੋਈ ਸ਼ਾਇਦ
ਬਿਲਕੁਲ ਹੈਗੀ ਜੀ, ਬਿਲਕੁਲ ਹੈਗੀ ਹੈ। ਜਿਹੜਾ ਐਡਾ ਪ੍ਰਸ਼ਾਸਨ ਅੱਖਾਂ ਮੀਚੀ ਬੈਠਾ ਜੀ। ਡੀਸੀ ਦਫ਼ਤਰ ਗਏ ਜੀ, ਬੀਡੀਓ ਸਾਹਿਬ ਕੋਲ ਗਏ, ਐਮਐਲਏ ਸਾਹਿਬ ਕੋਲ ਵੀ ਗਏ ਆ, ਕੋਈ ਅਧਿਕਾਰੀ ਨੇ ਕੋਈ ਬਾਈ ਨਹੀਂ ਫੜੀ ਸਾਡੀ ਜੀ। ਉਲਟਾ ਉਹ ਬੰਦਿਆਂ ਨੇ ਸਾਡੇ 19 20 ਬੰਦੇ ਦੇ ਪਰਚੇ ਕਰਾਏ ਜੀ। ਨਾਲੇ ਉਹ ਚੋਰ ਆ, ਨਾਲੇ ਸੀਨਾ ਚੋਰ, ਉਹ ਤਾਂ ਇਹੀ ਗੱਲ ਆ ਜੀ, ਹੈਗੀ ਹੈ ਜੀ।
ਇਹੀ ਹੈ ਜੀ, ਇਹ ਰਸਤਾ ਸਾਡਾ ਛੇਤੀ ਤੋਂ ਛੇਤੀ ਤਿਆਰ ਹੋਵੇ ਅਤੇ ਜੋ ਵੀ ਗੇੜਾ ਮਾਰਨਾ ਗਾ ਉਹ ਬਹੁਤ ਮੁਸ਼ਕਿਲ ਆ ਪਿੱਛੇ ਤਾਈਂ, ਕੋਈ ਬਿਨਾਂ ਸਾਧਨ ਤੋਂ ਗੇੜਾ ਨਹੀਂ ਵੱਜ ਰਿਹਾ ਇਹਦੇ 'ਤੇ। ਅਤੇ ਮਾਨ ਸਰਕਾਰ ਤਾਈਂ ਸਾਡੀ ਆਵਾਜ਼ ਜ਼ਰੂਰ ਪਹੁੰਚਾਓ। ਅਧਿਕਾਰੀ ਜੋ ਵੀ ਮਹਿਕਮਾ ਇਹਦੇ 'ਤੇ ਬਣਦੀ ਆ ਕਾਰਵਾਈ ਕਰੇ ਜਲਦੀ ਤੋਂ ਜਲਦੀ ਅਤੇ ਆਮ ਜਨਤਾ ਦਾ ਸਾਥ ਦੇਵੇ, ਜਿਵੇਂ ਮਾਨ ਸਾਹਿਬ ਦਾ ਸੁਪਨਾ ਘਰ ਘਰ ਖੇਤ 'ਚ ਪਾਣੀ ਪਹੁੰਚਾਵਾਂ, ਅਤੇ ਉਹ ਆਵਾਜ਼ ਸਾਡੀ ਉਹਨਾਂ ਤਾਈਂ ਪਹੁੰਚਣੀ ਚਾਹੀਦੀ ਹੈ।
ਭਦੌੜ ਦੇ ਵਾਸੀ ਜਿਹੜਾ ਚਾਹੁੰਦੇ ਆ ਵੀ ਜਿਹੜੇ ਨਵੇਂ ਸਰਪੰਚ ਬਣੇ ਆ ਵੀ ਜਿਹੜਾ ਪਾਣੀ ਆ, ਜਿਵੇਂ ਬਾਪੂ ਹੁਣਾਂ ਦੱਸਿਆ ਵੀ ਘਰ ਘਰ ਜਿਹੜਾ ਪਾਣੀ ਪਹੁੰਚੇ, ਹਰੇਕ ਟੇਲ ਦੇ ਉੱਤੇ ਪਾਣੀ ਪਹੁੰਚਾਉਣ ਦੇ ਵਿੱਚ ਜਿਵੇਂ ਮਾਨ ਸਰਕਾਰ ਬਜੱਦ ਆ, ਪਰ ਦੂਸਰੇ ਪਾਸੇ ਇੱਕ ਇਹੋ ਜਿਹੇ ਲੋਕ ਜਿਹੜੇ ਜੇ ਕੋਈ ਵਿਕਾਸ ਕਰਨਾ ਚਾਹੁੰਦਾ ਤਾਂ ਉਹ 'ਚ ਅੜਿੱਕਾ ਪਾਉਂਦੇ ਆ, ਕਿਸੇ ਦੀ ਸ਼ਹਿ ਦੇ ਉੱਤੇ ਅੜਿੱਕਾ ਪਾਉਂਦੇ ਆ, ਉਹਨਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਸੜਕ, ਇਹ ਰਸਤਾ ਕਦੋਂ ਤੱਕ ਪੂਰਾ ਹੁੰਦਾ ਜਾਂ ਇਹ ਆਦਮੀ ਕਿੰਨਾ ਟਾਈਮ ਆ ਜਿਹੜਾ ਇਹਨਾਂ ਅੱਗੇ ਅੜ ਕੇ ਰਹਿੰਦਾ, ਕੀ ਪ੍ਰਸ਼ਾਸਨਾਂ ਤੇ ਕਾਰਵਾਈ ਕਰਦਾ ਜਾਂ ਨਹੀਂ ਕਰਦਾ, ਜਾਂ ਅਕਸਰ ਜਦੋਂ ਧਰਨਾ ਲੱਗੂਗਾ ਉਸੇ ਟਾਈਮ ਹੀ ਜਿਹੜੀ ਸਰਕਾਰ ਕਾਰਵਾਈ ਕਰੂਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bhadaur.